ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਹੈ, ਮਾਖੀ ਚੰਦਨ ਪਰਹਰੈ। ਮੱਖੀ ਚੰਨਣ ਦੀ ਸੁਗੰਧੀ ਨੂੰ ਤਿਆਗ ਦਿੰਦੀ ਹੈ। ਜਿਹ ਬਿਗੰਧ, ਜਿੱਥੇ ਬਦਬੂ ਹੈ, ਵਿਸ਼ਟਾ ਹੈ, ਮੁਰਦਾਰ ਹੈ, ਜਿਹ ਬਿਗੰਧ ਤਿਹ ਜਾਤ। ਬਦਬੂ ਵਾਲੇ ਥਾਂ ਮੱਖੀ ਛੇਤੀ ਉੱਡ ਕੇ ਜਾਂਦੀ ਹੈ, ਸਾਰਾ ਸਾਰਾ ਦਿਨ ਉੱਥੇ ਬਤੀਤ ਕਰ ਦਿੰਦੀ ਹੈ, ਪਰ ਉਹਨੂੰ ਸੁਗੰਧੀ ਨਹੀਂ ਚੰਗੀ ਲੱਗਦੀ। ਪਰਮ ਸੁਗੰਧੀ ਪਰ ਮਾਖੀ ਨਾ ਰਹਤ ਰਾਖੀ, ਮਹਾ ਦੁਰਗੰਧ ਪਰ ਬੇਗ ਚਲ ਜਾਤ ਹੈ। ਜਿੱਥੇ ਸਾਰੇ ਸ਼ਹਿਰ ਦਾ ਕੂੜਾ ਕਰਕਟ, ਵਿਸ਼ਟਾ, ਗੰਦਗੀ, ਮੁਰਦਾਰ ਜਮ੍ਹਾਂ ਹੋਵੇ, ਜਿੱਥੇ ਨੱਕ ਨਾ ਦਿੱਤਾ ਜਾਏ, ਸੜੇ ਹਾਨ ਉੱਭਰੀ ਹੋਈ ਹੋਵੇ, ਉੱਥੇ ਮੱਖੀ ਛੇਤੀ ਉੱਡ ਕੇ ਜਾਂਦੀ ਹੈ, ਸਾਰਾ ਸਾਰਾ ਦਿਨ ਬੈਠੀ ਰਹਿੰਦੀ ਹੈ, ਲੇਕਿਨ ਉਹਨੂੰ ਸੁਗੰਧੀ ਨਹੀਂ ਚੰਗੀ ਲੱਗਦੀ। ਤਕਦੀਰ ਐਡੀ ਖਰਾਬ ਹੈ, ਸੁਭਾਅ ਐਡਾ ਭੈੜਾ ਹੈ, ਭਾਗ ਐਡੇ ਮੰਦੇ ਨੇ, ਖੁਸ਼ਬੂ ਨਹੀਂ ਚੰਗੀ ਲੱਗਦੀ। ਚੌਥੀ ਤੁਕ ਦੇ ਅੱਧੇ ਹਿੱਸੇ ਵਿੱਚ ਇੱਕ ਹੋਰ ਪ੍ਰਮਾਣ ਦਿੰਦੇ ਨੇ, ਜੈਸੇ ਗਜ ਮੱਜਨ ਕੈ ਡਾਰਤ ਹੈ ਛਾਰ ਸਿਰ। ਜਿਸ ਤਰ੍ਹਾਂ ਗਜ ਮੈਨੇ ਹਾਥੀ ਦਾ ਇਸ਼ਨਾਨ ਕਰਵਾਈਏ, ਨਿਰਮਲ ਜਲ ਨਾਲ ਇਸ਼ਨਾਨ ਕਰਵਾਈਏ, ਪੀਰ ਸੋਪ ਮਲ ਮਲ ਕੇ ਹਾਥੀ ਨੂੰ ਨਵ੍ਹਾਲੀਏ, ਕੱਚੀ ਘਾਣੀ ਸਰਸੋਂ ਦਾ ਤੇਲ ਮਲ ਮਲ ਕੇ ਹਾਥੀ ਨੂੰ ਨਵ੍ਹਾਲੀਏ, ਕਿਸੇ ਚੰਗੇ ਕਾਰਖਾਨੇ ਦਾ ਬਹੁਤੇ ਮੁੱਲ ਵਾਲਾ ਤੌਲੀਆ ਲਿਆ ਕੇ ਹਾਥੀ ਦਾ ਬਦਨ ਸਾਫ਼ ਕਰੀਏ, 2.5 ਘੰਟੇ ਇਸ਼ਨਾਨ ਉੱਤੇ ਲਾ ਦਈਏ, ਇਸ਼ਨਾਨ ਕਰਨ ਵਾਲਾ, ਕਰਾਉਣ ਵਾਲਾ 10 ਕਦਮ ਲਾਂਭੇ ਹੋਵੇ, ਹਾਥੀ ਪਾਣੀ ਚੋਂ ਨਿਕਲਿਆ, ਸੁੰਡ ਨਾਲ ਮੱਟੀ ਉਡਾਈ, ਆਪਣੇ ਸਿਰ ਵਿੱਚ ਪਾਈ, ਇਸ਼ਨਾਨ ਬਰਬਾਦ ਕਰ ਦਿੱਤਾ, ਲਾਗੋਂ ਚੌ ਭਲਿਆਂ ਮਾਣਸਾਂ ਹੋਰਨਾਂ ਦੇ ਕੱਪੜੇ ਖਰਾਬ ਕਰ ਦਿੱਤੇ। ਚਾਰ ਪ੍ਰਮਾਣ ਭਾਈ ਜੀ ਨੇ ਦਿੱਤੇ ਨੇ, ਜਿਵੇਂ ਹਾਥੀ ਨੂੰ ਇਸ਼ਨਾਨ ਨਹੀਂ ਚੰਗਾ ਲੱਗਦਾ, ਜਿਵੇਂ ਮੱਖੀ ਨੂੰ ਸੁਗੰਧੀ ਨਹੀਂ ਚੰਗੀ ਲੱਗਦੀ, ਜਿਵੇਂ ਜੋਕ ਨੂੰ ਗਾਇ ਮੱਝ ਦੇ ਥਣਾਂ ਦਾ ਦੁੱਧ ਨਹੀਂ ਚੰਗਾ ਲੱਗਦਾ, ਜਿਵੇਂ ਬਗਲੇ ਨੂੰ ਮਾਨ ਸਰੋਵਰ ਦੇ ਮੋਤੀ ਨਹੀਂ ਚੰਗੇ ਲੱਗਦੇ। ਚਾਰ ਪ੍ਰਮਾਣ ਦੇ ਕੇ ਚੌਥੀ ਤੁਕ ਦੇ ਅੱਧੇ ਹਿੱਸੇ ਵਿੱਚ ਆਪਣਾ ਤੱਤ ਬਿਆਨ ਕਰਦੇ ਨੇ। ਮਾਨਸਰ ਪਰ ਜੋ ਬਿਠਾਈਐ ਲਿਜਾਏ ਬਗ, ਮੁਕਤਾ ਅਮੋਲ ਤਜ, ਮੀਨ ਬੀਨ ਖਾਤ ਹੈ, ਅਸਥਨ ਪਾਨ ਕਰਬੇ ਕੋ ਜੋ ਲਾਈਐ ਜੋਕ, ਪੀਅਤ ਨ ਪੈ, ਲੋਹੂ ਅਚੇ ਅਘਾਤ ਹੈ। ਪਰਮ ਸੁਗੰਧੀ ਪਰ ਮਾਖੀ ਨਾ ਰਹਤ ਰਾਖੀ, ਮਹਾ ਦੁਰਗੰਧ ਪਰ ਬੇਗ ਚਲ ਜਾਤ ਹੈ। ਜੈਸੇ ਗਜ ਮੱਜਨ ਕੈ ਡਾਰਤ ਹੈ ਛਾਰ ਸਿਰ, ਤੈਸੇ ਸੰਤਨ ਕੇ ਦੋਖੀ ਸਤਸੰਗ ਨਾ ਸੁਹਾਤ ਹੈ। ਜਿਹੜੇ ਮਹਾਂਪੁਰਸ਼ਾਂ ਦੇ ਨਿੰਦਕ ਨੇ, ਤਤਵੇਤਾ ਸਿਧਾਂਤ ਕੇ ਗਿਆਤਾ ਦੇ ਜਿਹੜੇ ਵਿਰੋਧੀ ਨੇ, ਉਹਨਾਂ ਨਾਲ ਪਿਆਰ ਨਹੀਂ ਕਰਦੇ, ਉਹਨਾਂ ਦੀ ਨਿੰਦਿਆ ਕਰਦੇ ਨੇ, ਉਹਨਾਂ ਨੂੰ ਸੰਗਤ ਚੰਗੀ ਲੱਗਦੀ ਨਹੀਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬਚਨ ਸਾਰੇ ਮਾਈ ਭਾਈ ਆਖਿਓ, ਸਾਰੇ ਗੁਰਮੁਖ ਪਿਆਰੇ ਰਸਨਾ ਪਵਿੱਤਰ ਕਰਿਓ, ਪਰ ਮੈਂ ਦੋ ਵਾਰਾਂ ਜਦੋਂ ਆਖ ਲਾਂ, ਉਦੋਂ ਮੇਰੇ ਉੱਤੇ ਤੁਸਾਂ ਰਹਿਮਤ ਕਰਨੀ ਹੈ। ਭਈ ਸੰਤਾਂ ਨਾਲ ਵੈਰ ਕਮਾਂਵਦੇ, ਸੰਤਾਂ ਨਾਲ ਵੈਰ ਕਮਾਂਵਦੇ, ਸੰਤਾਂ
ਨਾਲ ਵੈਰ ਕਮਾਂਵਦੇ, ਸੰਤਾਂ ਨਾਲ ਵੈਰ ਕਮਾਂਵਦੇ।
ਇੱਕ ਮੇਰੀ ਹੋਰ ਵੀ ਨਿੱਕੀ ਜਿਹੀ ਅਰਜ਼ ਪੱਲੇ ਬੰਨ੍ਹਣ ਦੀ ਕੋਸ਼ਿਸ਼ ਕਰਨੀ। ਮੈਂ ਇਹਨਾਂ ਖਿਆਲਾਂ ਦਾ ਆਦਮੀ ਹਾਂ ਭਈ ਭੁੱਖ ਲੱਗੀ ਹੋਵੇ, ਮਨ ਰੋਟੀ ਰੋਟੀ ਕੂਕਦਾ ਹੋਵੇ, ਮਿਹਦਾ ਕਲਪਦਾ ਹੋਵੇ, ਤੇ ਜੇ ਉਹਨੂੰ ਕਿਤੋਂ ਚੰਗਾ ਸੁਆਦੀ ਭੋਜਨ ਮਿਲ ਜਾਏ, ਢਿੱਡ ਭਰ ਕੇ ਖਾ ਕੇ ਭੁੱਖ ਦਾ ਦੁੱਖ ਦੂਰ ਕਰ ਲਏ, ਤੇ ਉਹਨੇ ਕਿਸੇ ਦਾ ਤੇ ਕੁਝ ਨਹੀਂ ਨਾ ਸਵਾਰਿਆ, ਆਪਣਾ ਹੀ ਸਵਾਰਿਆ ਨਾ। ਜੇ ਕੋਈ ਰੋਗੀ ਆਦਮੀ ਦਿਨੇ ਰਾਤ ਮੰਜੀ ਤੇ ਪਿਆ ਹਾਏ ਹਾਏ ਕਰਦਾ, ਨਾ ਸੌਂਦਾ ਨਾ ਸੌਣ ਦਿੰਦਾ, ਜੇ ਉਹਨੂੰ ਕੋਈ ਸੰਨਿਆਸੀ ਮਿਲ ਕੇ ਇੱਕ ਟੋਟਕਾ ਜਿਹਾ ਦੇ ਜਾਏ, ਉਹਦੇ ਖਾਣ ਨਾਲ ਉਹਦਾ ਰੋਗ ਦੂਰ ਹੋ ਜਾਏ ਤੇ ਉਹ ਤੰਦਰੁਸਤ ਹੋ ਜਾਏ, ਤੇ ਉਹਨੇ ਕਿਸੇ ਦਾ ਮਹੱਲ ਤੇ ਨਹੀਂ ਨਾ ਬਣਾ ਦਿੱਤਾ। ਜੇ ਕੁਝ ਸਵਾਰਿਆ ਤੇ ਆਪਣਾ ਹੀ ਸਵਾਰਿਆ ਨਾ। ਇਸ ਤਰ੍ਹਾਂ ਜਿਹੜੀ ਬਾਣੀ ਪੜ੍ਹਨੀ ਹੈ, ਇਹ ਕਿਸੇ ਉੱਤੇ ਅਹਿਸਾਨ ਨਹੀਂ ਕਰਨਾ, ਇਹ ਤੇ ਆਪਣਾ ਆਪ ਆਪ ਸਵਾਰਨਾ ਹੈ, ਆਪਣਾ ਕਾਰਜ ਆਪ ਸਿਰੇ ਚਾੜ੍ਹਨਾ ਹੈ। ਸਭ ਕਾਕੀਆਂ ਬੱਚੀਆਂ ਮਾਈ ਭਾਈ ਜਿੰਨੇ ਗੁਰੂ ਕੇ ਦਰਬਾਰ ਆਇਓ, ਸਾਰੇ ਰਸਨਾ ਪਵਿੱਤਰ ਕਰਿਓ। ਭਈ ਸੰਤਾਂ ਨਾਲ ਵੈਰ ਕਮਾਂਵਦੇ, ਸੰਤਾਂ ਨਾਲ ਵੈਰ ਕਮਾਂਵਦੇ, ਸੰਤਾਂ ਨਾਲ
ਵੈਰ ਕਮਾਂਵਦੇ, ਸੰਤਾਂ ਨਾਲ ਵੈਰ ਕਮਾਂਵਦੇ।
ਦੁਸ਼ਟਾਂ ਨਾਲ ਮੋਹ ਪਿਆਰ, ਸੰਤਾਂ ਨਾਲ ਵੈਰ ਕਮਾਂਵਦੇ, ਸੰਤਾਂ ਨਾਲ ਵੈਰ ਕਮਾਂਵਦੇ, ਦੁਸ਼ਟਾਂ
ਨਾਲ ਮੋਹ ਪਿਆਰ, ਸੰਤਾਂ ਨਾਲ ਵੈਰ ਕਮਾਂਵਦੇ, ਸੰਤਾਂ ਨਾਲ ਵੈਰ ਕਮਾਂਵਦੇ।
ਇਹ ਮਨਮੁਖ ਦੇ ਲੱਛਣ ਨੇ, ਇਹ ਮਨਮੁਖ ਦੀ ਹਾਲਤ ਹੈ, ਇਹ ਮਨਮੁਖ ਦੇ ਮਨ ਦੀ ਅਵਸਥਾ ਹੈ। ਸਾਧਾਂ ਸੰਤਾਂ, ਜਿਨ੍ਹਾਂ ਸਾਧਾਂ ਸੰਤਾਂ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚਾ ਪਾਤਸ਼ਾਹ ਗਰੀਬ ਨਵਾਜ ਸ਼ਹਿਨਸ਼ਾਹ ਹਰ ਦੋ ਆਲਮ, ਰੂਹਾਨੀਅਤ ਦੇ ਬਹਿਰ ਜ਼ਖਾਰ, ਮੰਬਾ ਉਲੂਮ, ਸਹਿਣਸ਼ੀਲਤਾ ਦੇ ਪੁੰਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਕਲਿਤ ਕਰਨ ਵਾਲੇ, ਕਲਯੁਗ ਦਾ ਜਹਾਜ਼ ਬਣਾ ਦੇਣ ਵਾਲੇ, ਐਸੇ ਪਰਉਪਕਾਰੀ ਗਰੀਬ ਨਵਾਜ ਗੁਰੂ ਸੱਚੇ ਪਾਤਸ਼ਾਹ ਅਰਜਨ ਦੇਵ ਜੀ ਨੇ ਆਪਣੀ ਅੰਮ੍ਰਿਤ ਰਸਨਾ ਵਿੱਚੋਂ ਅੰਮ੍ਰਿਤ ਬਚਨ ਉਚਾਰਨ ਕੀਤਾ ਹੈ। ਸੰਤਾਂ ਨਾਲ ਵੈਰ ਕਮਾਂਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਨਤੀਜਾ ਕੀ ਹੋਵੇਗਾ? ਆਗੈ ਪਾਛੈ ਸੁਖ ਨਹੀਂ, ਮਰ ਜਨਮਹਿ ਵਾਰੋ ਵਾਰ। ਨਾ ਦੁਨੀਆ 'ਚ ਸੁੱਖ ਰਹੇਗਾ, ਨਾ ਅਗਲੇ ਜਨਮ 'ਚ ਸੁੱਖ ਮਿਲੇਗਾ। ਮਰਨਗੇ, ਜੰਮਣਗੇ, ਜੰਮਣਗੇ, ਮਰਨਗੇ, ਬਾਰੋ ਬਾਰ ਆਉਣਾ ਜਾਣਾ ਪੱਲੇ ਪਿਆ ਰਹੇਗਾ। ਕਾਲ ਚੱਕਰ ਉਹਨਾਂ ਦਾ ਮੁੱਕੇਗਾ ਨਹੀਂ, ਜਿਹੜੇ ਸੰਤਾਂ ਦੇ ਨਿੰਦਕ ਹੈ, ਜਿਨ੍ਹਾਂ ਨੂੰ ਗੁਰੂ ਅਰਜਨ ਸਾਹਿਬ ਕਹਿੰਦਾ, ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਉਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਾਂ ਉਤਰਿਓ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੈਗੋ, ਜੋ ਫਾਟਿਓ ਸਗਲੋ ਲੇਖਾ। ਇੱਕ ਥਾਂ ਹਜ਼ੂਰ ਕਹਿੰਦੇ ਨੇ, ਸੰਤਨ ਬਿਨ ਅਵਰ ਨ ਦਾਤਾ ਬੀਆ। ਜਿਹੜੇ ਸੰਤ ਨੇ ਗੁਰਮਤੀਏ, ਮਨ ਕੇ ਸੰਤ, ਤਨ ਕੇ ਸੰਤ ਨਹੀਂ। ਤਨ ਕਾ ਸੰਤ 1 ਰੁਪਈਏ ਨਾਲ 50 ਬਣਾ ਦੇਈਦਾ। ਰੰਗ ਹੀ ਲਿਆਉਣਾ ਨਾ, ਗੇਰੂਆ ਕੱਪੜੇ ਰੰਗ ਕੇ ਗਲ ਪਾ ਦਿਓ, ਚੱਲ ਸਾਧ ਬਣ ਗਿਆ। ਇੱਥੇ ਮਨ ਕੇ ਸੰਤ ਦੀ ਜ਼ਿਕਰ ਹੈ, ਜਿਸ ਨੇ ਮਨ ਆਪਣਾ ਸਾਧ ਲਿਆ, ਜਿਸ ਨੇ ਮਨ ਆਪਣਾ ਕਾਬੂ ਕਰ ਲਿਆ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਭਈ ਕੁੱਟ ਕੁੱਟ ਮਨ ਕਸਵੱਟੀ ਲਾਏ, ਸੋ ਕੂਟਣ ਮੁਕਤ ਬਹੁ ਪਾਏ। ਕੂਟਣ ਕਿਸੇ ਕਹੋ ਸੰਸਾਰ, ਸਗਲ ਬੋਲਣ ਕੇ ਮਾਹਿ ਵਿਚਾਰ। ਜਿਸ ਨੇ ਆਪਣਾ ਮਨ ਕੁੱਟ ਲਿਆ, ਆਪਣਾ ਮਨ ਸਾਧ ਲਿਆ, ਆਪਣਾ ਮਨ ਵਸ ਕਰ ਲਿਆ, ਉਹ ਗੁਰਮਤੀਆ ਸਾਧ ਹੈ। ਐਸੇ ਸਾਧ ਕੀ ਨਿੰਦਾ, ਬਾਬੇ ਬੁੱਢੇ ਦੀ ਨਿੰਦਾ ਕਰਨੀ ਕੁਝ ਖੱਟਣਾ? ਭਾਈ ਗੁਰਦਾਸ ਦੀ ਨਿੰਦਾ ਕਰਕੇ ਕੁਝ ਖੱਟਣਾ? ਭਾਈ ਜੇਠਾ, ਭਾਈ ਬਿਧੀਆ, ਭਾਈ ਪੈੜਾ, ਗੁਰਮਤੀਏ ਸੰਤ, ਉਹਨਾਂ ਦੀ ਨਿੰਦਾ ਕਰਕੇ ਕੋਈ ਫਲ ਪਾਵੇਗਾ? ਗੁਰੂ ਕੇ ਪਿਆਰਿਓ, ਤੁਸੀਂ ਧੰਨ ਹੋ ਜਿਹੜੇ ਸਾਧ ਬਣ ਕੇ, ਗੁਰੂ ਕੇ ਸਿੱਖ ਬਣ ਕੇ ਸੰਗਤ ਵਿੱਚ ਆਏ ਹੋ। ਤੁਹਾਡੇ ਕੰਨਾਂ ਵਿੱਚ ਗੁਰੂ ਕਾ ਅੰਮ੍ਰਿਤ ਬਚਨ ਪਿਆ ਹੈ, ਕਾਮ ਕਰੋਧ ਲੋਭ ਮੋਹ ਮਨ ਲੀਨਾ। ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਮਨ ਲੀਨ ਹੋਇਆ ਹੋਇਆ, ਮਨ ਖੱਚਿਤ ਹੋਇਆ ਹੋਇਆ, ਮਨ ਲਿਪਟਿਆ ਹੋਇਆ। ਦਿਨੇ ਰਾਤ ਕਾਮ, ਕ੍ਰੋਧ, ਲੋਭ, ਮੋਹ ਦੀਆਂ ਖੇਡਾਂ ਇਹ ਖੇਡਦਾ ਹੀ ਰਹਿੰਦਾ। ਇਹਨਾਂ ਕੁਕਰਮਾਂ ਵਿੱਚੋਂ ਇਹਨੂੰ ਰੰਚਕ ਮਾਤਰ ਸਮਾਂ ਨਹੀਂ ਮਿਲਦਾ ਪਿਆ ਕਿਸੇ ਵੇਲੇ ਇਹ ਜੁੜ ਜਾਏ ਸਤਨਾਮ ਵਾਹਿਗੁਰੂ ਨਾਲ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੁਜਾਰੀ ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੇਰੇ ਗੁਰੂ ਨੇ। ਮੈਨੂੰ ਗੁਰਬਾਣੀ ਵਿਚਾਰ ਆਉਂਦੀ ਹੈ, ਮੈਨੂੰ ਹੋਰ ਕੋਈ ਕਵਿਤਾ ਆਦਿ ਨਹੀਂ ਆਉਂਦੀ। ਤੇ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਕਹਿੰਦੇ ਨੇ, ਚਾਰ ਵਰਣ, ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ਼, ਇਹ ਚਾਰ ਵਰਣ ਨੇ। ਚੌਹਾਂ ਕੇ ਮਰਦਨ, ਇਹਨਾਂ ਚੌਂ ਵਰਣਾਂ ਵਿੱਚੋਂ ਬੜੇ ਬੜੇ ਚੰਗੇ ਮਰਦ ਪੈਦਾ ਹੋਏ ਨੇ, ਬੜੇ ਬੜੇ ਚੰਗੇ ਹਠੀਲੇ ਪੈਦਾ ਹੋਏ ਨੇ, ਬੜੇ ਬੜੇ ਚੰਗੇ ਸਿਆਣੇ ਦਾਨੇ ਪੈਦਾ ਹੋਏ ਨੇ। ਚਾਰ ਵਰਣ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ। ਐਸੇ ਐਸੇ ਮਰਦ ਪੈਦਾ ਹੋਏ ਜਿਨ੍ਹਾਂ ਦੇ ਕਰ ਮੈਨੇ ਹੱਥ ਦੀ ਤਲੀ ਉੱਤੇ, ਕਰ ਤਲੀ, ਕਰ ਮੈਨੇ ਹੱਥ, ਹੱਥ ਦੀ ਤਲੀ ਉੱਤੇ, ਖਟ ਦਰਸ਼ਨ, ਖਟ ਮੈਨੇ ਛੇ, ਦਰਸ਼ਨ ਮੈਨੇ ਸ਼ਾਸਤਰ, ਛੇ ਸ਼ਾਸਤਰ ਜਿਨ੍ਹਾਂ ਦੀ ਹੱਥ ਦੀ ਤਲੀ ਉੱਤੇ ਸਨ। ਭਾਵ ਅਰਥ ਹੈ ਭਈ ਜਿਹੜੇ ਛੇਆਂ ਸ਼ਾਸਤਰਾਂ ਦੇ ਗਿਆਤਾ ਸਨ, ਜਿਹੜੇ ਛੇਆਂ ਸ਼ਾਸਤਰਾਂ ਨੂੰ ਜਾਣਦੇ ਸਨ, ਜਿਨ੍ਹਾਂ ਨੇ ਛੇਆਂ ਸ਼ਾਸਤਰਾਂ ਨੂੰ ਘੋਟਾ ਲਾਇਆ ਹੋਇਆ ਸੀ ਨਾ, ਐਸੇ ਐਸੇ ਮਰਦ ਇਹਨਾਂ ਵਰਣਾਂ ਵਿੱਚੋਂ ਪੈਦਾ ਹੋਏ। ਚਾਰ ਵਰਣ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ। ਸੁੰਦਰ, ਐਸੇ ਮਰਦ ਪੈਦਾ ਹੋਏ ਜਿਹੜੇ ਵਿਚਾਰਾਂ ਦੇ ਬੜੇ ਸੁੰਦਰ ਸਨ, ਸੁਘੜ, ਸੰਸਾਰੀ ਕਾਰੋਬਾਰ ਨੂੰ, ਮਸਲਿਆਂ ਨੂੰ ਸੁਧਾਰਨ ਵਾਸਤੇ ਬੜੇ ਸੁਘੜ, ਬੜੇ ਦਾਨੇ, ਬੜੇ ਦੂਰ ਅੰਦੇਸ਼ ਸਨ। ਸੁੰਦਰ ਸੁਘੜ ਸਰੂਪ, ਜਿਹੜੇ ਤਨ ਕਰਕੇ ਬੜੇ ਖੂਬਸੂਰਤ ਸਨ, ਕਮਰ ਪਤਲੀ, ਛਾਤੀ ਚੌੜੀ, ਨੇਤਰ ਮੋਟੇ, ਮੱਥਾ ਚਮਕੀਲਾ, ਚਿਹਰਾ ਭਰਵਾਂ, ਐਨ ਬਣਦੇ ਫੱਬਦੇ ਸੋਹਣੇ ਜਵਾਨ ਸਨ। ਸੁੰਦਰ ਸੁਘੜ ਸਰੂਪ ਸਿਆਣੇ ਤੇ ਬੜੇ ਦੂਰ ਅੰਦੇਸ਼, ਆਉਣ ਵਾਲੀ ਗੱਲ ਨੂੰ ਸੋਚ ਲੈਣਾ, ਆਉਣ ਵਾਲੀ ਗੱਲ ਨੂੰ ਭਾਂਪ ਲੈਣਾ। ਏਡੇ ਏਡੇ ਜਿਹੜੇ ਦਾਨੇ ਮਰਦ ਪੈਦਾ ਹੋਏ ਨਾ ਚੌਂ ਵਰਣਾਂ ਵਿੱਚੋਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਕਹਿੰਦੇ ਨੇ, ਚਾਰ ਵਰਣ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ। ਸੁੰਦਰ ਸੁਘੜ ਸਰੂਪ ਸਿਆਣੇ, ਪਾਂਚੋਂ ਹੀ ਮੋਹਿ ਛਲੀ ਰੇ। ਸਾਹਿਬ ਕਹਿੰਦੇ ਨੇ, ਜਿਹੜੇ ਪੰਜ ਨੇ ਨਾ ਮੋਹ ਆਦਿਕ, ਜਿਹੜੇ ਪੰਜ ਨੇ ਨਾ ਕਾਮ, ਕ੍ਰੋਧ, ਲੋਭ, ਮੋਹ ਵਗੈਰਾ, ਇਹਨਾਂ ਪੰਜਾਂ ਰਲ ਕੇ ਬੜੇ ਬੜੇ ਸਿਆਣੇ ਛਲ ਲਏ, ਇਹਨਾਂ ਪੰਜਾਂ ਰਲ ਕੇ ਬੜੇ ਬੜੇ ਸਿਆਣੇ ਠੱਗ ਲਏ, ਇਹਨਾਂ ਪੰਜਾਂ ਰਲ ਕੇ ਬੜਿਆਂ ਬੜਿਆਂ ਦਾਨਿਆਂ ਨੂੰ ਲੁੱਟ ਲਿਆ।
ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਸਧਾਰਨ ਪੁਰਸ਼ਾਂ ਦੀ ਕੀ ਗੱਲ ਕਰੀਏ, ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਮਨ ਸਾਡਾ ਲੀਨ ਹੈ। ਮੈਂ ਐਸੇ ਐਸੇ ਲੜਕੀਆਂ ਲੜਕੇ ਵੇਖੇ ਨੇ ਜਿਹੜੇ ਸਾਰਾ ਦਿਨ ਪੱਗ ਵਿੱਚ ਮੇਖਾਂ ਹੀ ਠੋਕਦੇ ਰਹਿੰਦੇ ਨੇ। ਜਿਹੜੀਆਂ ਕੁੜੀਆਂ ਆਪਣੇ ਆਪ ਨੂੰ ਕੋਈ ਚਮਕੀਲਾ ਜਿਹਾ ਬਣਾਉਣ ਵਿੱਚ ਹੀ ਲੱਗੀਆਂ ਰਹਿੰਦੀਆਂ ਨੇ, ਕਦੇ ਭੁੱਲ ਕੇ ਮੂੰਹੋਂ ਨਹੀਂ ਨਿਕਲਦਾ ਸਤਿਨਾਮ ਵਾਹਿਗੁਰੂ। ਖਿਆਲ ਹੀ ਨਹੀਂ ਆਉਂਦਾ ਭਈ ਜਿਸ ਮਾਲਕ ਨੇ ਇਹ ਤਨ ਸਾਨੂੰ ਦਿੱਤਾ। ਦੇਖੋ, ਇੱਕ ਮਿੰਟ ਆਪਣੀ ਬਿਰਤੀ ਜ਼ਰਾ ਇਕਾਗਰ ਰੱਖਿਓ। ਦੀਵਾਨ ਨੰਦ ਲਾਲ ਸਾਹਿਬ ਗੁਰਮਤਿ ਦੇ ਬੜੇ ਧੁਰੰਧਰ ਆਲਿਮ ਹੈ, ਤੇ ਬੜਾ ਚਿਰ ਹੋਇਆ, ਉਦੋਂ ਇੱਕ ਬਜ਼ੁਰਗ ਪੈਦਾ ਹੋਇਆ। ਉਸ ਬਜ਼ੁਰਗ ਦਾ ਨਾਮ ਸੀ ਜਨਾਬ ਸ਼ੇਖ ਸਾਦੀ ਸਾਹਿਬ। ਅੱਜ ਕੱਲ੍ਹ ਉਹਨੂੰ ਜਨਾਬ ਸ਼ੇਖ ਸਾਦੀ ਸਾਹਿਬ ਮਰਹੂਮ ਕਹਿੰਦੇ ਨੇ, ਜਿੱਦਾਂ ਮੋਏ ਹੋਏ ਨੂੰ ਅਸੀਂ ਸੁਰਗਵਾਸੀ ਕਹਿ ਦਿੰਦੇ ਹਾਂ। ਇਹ ਵੀ ਇੱਕ ਮਸਲਾ ਬੜਾ ਅਜੀਬ ਆ। ਚਾਰੇ ਦਰਜੇ ਦਾ ਚੰਦਰਾ, ਚਾਰ ਦਰਜੇ ਦਾ ਕਲੰਕੀ, ਚਾਰ ਦਰਜੇ ਦਾ ਕੋਹੜਾ, ਕੁਚੱਜਾ, ਐਬੀ, ਜੁਆਰੀਆ। ਜਿਸ ਵੇਲੇ ਉਹ ਮਰ ਜਾਂਦਾ, ਜਦੋਂ ਉਹਨੂੰ ਪੁੱਛਣ ਜਾਈਏ ਨਾ ਵੀ ਸੁਣਾ ਕਿੱਧਰ ਚੱਲਿਆ, ਕਹਿੰਦਾ, ਯਾਰ ਫਲਾਣਾ ਸੁਰਗਵਾਸ ਹੋ ਗਿਆ। ਉਹ ਤੇਰਾ ਭਲਾ ਹੋ ਜਾਏ, ਜੇ ਐਡਾ ਚੰਦਰਾ, ਐਡਾ ਪਾਪੀ, ਐਡਾ ਹਤਿਆਰਾ ਵੀ ਸੁਰਗਵਾਸ ਹੋ ਗਿਆ, ਤੇ ਨਰਕਵਾਸ ਫਿਰ ਕਿਹੜਾ ਹੋਇਆ? ਅਸੀਂ ਉਸ ਵੇਲੇ, ਔਰ ਮੈਨੂੰ ਮਾਫ਼ ਕਰਨਾ, ਮੈਂ ਇਸ ਵਿਚਾਰ ਦਾ ਕਦੀ ਹੱਕ ਵਿੱਚ ਨਹੀਂ ਜੇ, ਤਾਂ ਇੱਕ ਪਾਪੀ, ਇੱਕ ਚੰਦਰਾ, ਇੱਕ ਕੋਝਾ, ਘੱਟ ਤੋਲਣ ਵਾਲਾ, ਝੂਠ ਬੋਲਣ ਵਾਲਾ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਡੇਲੇ ਪਾੜ ਪਾੜ ਕੇ ਅੰਮ੍ਰਿਤ ਰੂਪ ਨੂੰ ਜ਼ਹਿਰ ਬਣਾ ਕੇ ਪੀਣ ਵਾਲਾ, ਉਹ ਮਰ ਜਾਏ ਤੇ ਅਸੀਂ ਉਹਦੀ ਕਰਮ ਕਿਰਿਆ ਵੇਲੇ ਮੜ੍ਹੀਆਂ ਵਿੱਚ ਜਾ ਕੇ ਇਹ ਸ਼ਬਦ ਪੜ੍ਹਦੇ ਫਿਰੀਏ, ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਦੁਹਾਈ ਰੱਬ ਦੀ, ਮੈਂ ਨਹੀਂ ਇਹਦਾ ਹਾਮੀ। ਮੈਨੂੰ ਕੋਈ ਲੈ ਕੇ ਜਾਏ ਅੱਵਲ ਤੇ ਮੈਂ ਜਾਣਾ ਨਹੀਂ, ਜੇ ਮੈਂ ਚਲਾ ਜਾਂ ਤੇ ਮੈਂ ਕਦੇ ਐਸੀ ਖੁਸ਼ਾਮਦ ਨਹੀਂ ਕਰਾਂਗਾ। ਜਿੰਨਾ ਚਿਰ ਅਸੀਂ ਸੱਚ ਨਹੀਂ ਬੋਲਦੇ, ਦੁਹਾਈ ਰੱਬ ਦੀ, ਓਨਾ ਚਿਰ ਪਰਮਾਰਥ ਦਾ ਰਸਤਾ ਸਾਫ਼ ਹੋ ਸਕਦਾ ਹੀ ਨਹੀਂ। ਜਨਾਬ ਸ਼ੇਖ ਸਾਦੀ ਸਾਹਿਬ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਮੁਹਾਵਰਾ ਘੜਿਆ ਕਿ ਬਜ਼ੁਰਗੀ ਬਅਕਲ ਅਸਤ ਨਾ ਕਿ ਬਸਾਲ। ਬਜ਼ੁਰਗੀ ਅਕਲ ਉੱਤੇ ਡਿਪੈਂਡ ਕਰਦੀ ਹੈ, ਬਹੁਤੀ ਲੰਮੀ ਉਮਰ ਉੱਤੇ ਨਹੀਂ ਡਿਪੈਂਡ ਕਰਦੀ। ਬਜ਼ੁਰਗੀ ਅਕਲ ਉੱਤੇ ਨਿਰਭਰ ਹੈ, ਚਿੱਟਿਆਂ ਵਾਲਾਂ ਉੱਤੇ ਇਹ ਮੁਨਹਸਰ ਨਹੀਂ। ਬਜ਼ੁਰਗੀ ਬਅਕਲ ਅਸਤ ਨਾ ਕਿ ਬਸਾਲ, ਤਵੰਗਰ ਬਦਿਲ ਅਸਤ ਨਾ ਕਿ ਬਮਾਲ। ਜਿਹੜੀ ਤਵੰਗਰੀ ਹੈ ਨਾ, ਸਖੀ ਹੋਣਾ, ਦਾਨੀ ਹੋਣਾ, ਇਹ ਦਿਲ ਉੱਤੇ ਮਬਨੀ ਹੈ, ਦਿਲ ਉੱਤੇ ਨਿਰਭਰ ਹੈ, ਬਹੁਤੇ ਰੁਪਈਆਂ ਉੱਤੇ ਨਿਰਭਰ ਨਹੀਂ।
جیہڑے ਗੁਰਦੁਆਰਿਆਂ ਦੇ ਪ੍ਰਬੰਧਕ ਨੇ, ਉਹਨਾਂ ਨੂੰ ਕਈ ਵਾਰ ਇਹ ਮਸਲਾ ਪੇਸ਼ ਆਇਆ ਹੋਵੇਗਾ ਭਈ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਉਗਰਾਹੀ ਵਾਸਤੇ ਗਏ, ਇੱਕ ਸੱਜਣ ਕੋਲ ਪਹੁੰਚ ਗਏ, 10 ਲੱਖ ਰੁਪਈਆ ਉਹਦਾ ਬੈਂਕ ਬੈਲੈਂਸ ਸੀ। ਜਿਸ ਵੇਲੇ ਇਹਨਾਂ ਨੇ 5 ਰੁਪਈਏ ਉਗਰਾਹੀ ਵਾਸਤੇ ਮੰਗੇ ਤੇ ਪ੍ਰਬੰਧਕਾਂ ਨੇ ਵੇਖਿਆ ਹੋਣਾ ਕਈ ਵਾਰ ਭਈ ਉਹਦਾ ਰੰਗ ਪੀਲਾ ਹੋ ਗਿਆ ਹੋਊ, ਉਹ ਸੋਚਾਂ 'ਚ ਪੈ ਗਿਆ ਹੋਊ, ਉਹਦੇ ਹੱਥਾਂ ਤੋਂ ਬਾਜ ਉੱਡ ਗਏ ਹੋਣਗੇ। ਹੈਂ, 5 ਰੁਪਈਏ ਦੇ ਦਿਆਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਲਈ, 10 ਲੱਖ ਵਿੱਚੋਂ 5 ਘਟ ਜਾਣਗੇ। ਐਸੇ ਸੱਜਣ ਕਈ ਵਾਰ ਪ੍ਰਬੰਧਕਾਂ ਨੂੰ ਮਿਲੇ ਹੋਣਗੇ, ਪਰ ਪ੍ਰਬੰਧਕਾਂ ਨੂੰ ਕੋਈ ਐਸਾ ਵੀ ਮਿਲਿਆ ਹੋਵੇਗਾ ਗਰੀਬ, ਜਿਹਨੂੰ 2.5 ਰੁਪਈਏ ਰੋਜ਼ ਮਿਲਦੇ ਨੇ, ਉਹਦੇ ਕੋਲ ਪ੍ਰਬੰਧਕਾਂ ਦਾ ਡੈਪੂਟੇਸ਼ਨ ਗਿਆ, ਸੁਰੈਣ ਸਿੰਘਾ, ਗੁਰੂ ਨਾਨਕ ਦਾ ਗੁਰਪੁਰਬ ਆ ਗਿਆ, ਉਗਰਾਹੀ ਕਰਨ ਆਏ ਆਂ, ਤੇ 2.5 ਦੇ 2.5 ਜੇਬ ਚੋਂ ਕੱਢ ਕੇ ਸੈਕਟਰੀ ਸਾਹਿਬ ਦੇ ਹੱਥ ਉੱਤੇ ਰੱਖ ਦਿੱਤੇ। ਗੁਰਮੁਖਾ, ਗੁਰੂ ਨਾਨਕ ਦੇ ਗੁਰਪੁਰਬ ਲਈ ਆਏ ਆਂ, ਖੌਰਾ ਅਗਲੇ ਵਰ੍ਹੇ ਤੱਕ ਅਸਾਂ ਜਿਉਂਦੇ ਰਹਿਣਾ ਕਿ ਨਹੀਂ ਰਹਿਣਾ, ਅਸੀਂ ਰੁੱਖੀ ਸੁੱਖੀ ਖਾ ਕੇ ਭੁੱਖੇ ਰਹਿ ਕੇ ਗੁਜ਼ਾਰਾ ਕਰ ਲਾਂਗੇ, ਆਹ 2.5 ਕਮਾਏ ਨੇ, 2.5 ਦੇ 2.5 ਲੈ ਜਾ। ਉਹ ਤਵੰਗਰ ਹੈ, ਉਹ ਸਖੀ ਹੈ, ਉਹ ਦਾਨੀ ਹੈ, ਉਹ ਗਨੀ ਹੈ, ਜਿਸ ਨੇ ਸਾਰੀ ਕਮਾਈ ਦੇ ਦਿੱਤੀ। ਲੇਕਿਨ ਮੈਂ ਸੰਗਤ ਵਿੱਚ ਵੀ ਕਈ ਵਾਰਾਂ ਬੇਇਨਸਾਫੀ ਵੇਖਣਾ, ਜਿਹਦਾ 10 ਲੱਖ ਬੈਂਕ ਬੈਲੈਂਸ ਹੈ, ਜੇ ਉਹ 21 ਰੁਪਈਏ ਦੇ ਦੇ ਤੇ ਲਾਣਾ ਬੜੇ ਜੈਕਾਰੇ ਛੱਡਦਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਯਾਰੋ, ਜਿਹਨੇ 2.5 ਦੇ 2.5 ਦੇ ਦਿੱਤੇ, ਦਸੇ ਹੀ ਹਿੱਸੇ ਦੇ ਦਿੱਤੇ, ਜਿਹਨੇ ਪੱਲੇ ਰੱਖਿਆ ਹੀ ਕੱਖ ਨਹੀਂ, ਉਹਦੇ ਵੇਲੇ ਜੈਕਾਰਾ ਕੋਈ ਨਹੀਂ ਛੱਡਦਾ, ਉਹਨੂੰ ਬਕਅਪ ਕੋਈ ਨਹੀਂ ਕਰਦਾ, ਉਹਨੂੰ ਸ਼ਾਬਾਸ਼ ਕੋਈ ਨਹੀਂ ਆਖਦਾ, ਜਿਹਨੇ ਪੱਲੇ ਹੀ ਕੁਝ ਨਹੀਂ ਰੱਖਿਆ। ਖੈਰ, ਇਹ ਜੁਮਲਾ ਮੁਅਤਰਿਜ਼ਾ ਹੈ। ਜਨਾਬ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਤਵੰਗਰੀ ਦਿਲ ਉੱਤੇ ਨਿਰਭਰ ਹੈ, ਸਖੀ ਹੋਣਾ, ਦਾਨੀ ਹੋਣਾ, ਇਹ ਦਿਲ ਉੱਤੇ ਨਿਰਭਰ ਹੈ। ਪਰ ਜਿਸ ਵੇਲੇ ਨੰਦ ਲਾਲ ਸਾਹਿਬ ਦਾ ਪਹਿਰਾ ਆਇਆ ਨਾ, ਉਹ ਕਹਿਣ ਲੱਗਾ, ਪਿਆਰਿਓ, ਨਾ ਬਜ਼ੁਰਗੀ ਅਕਲ ਉੱਤੇ ਹੈ, ਨਾ ਲੰਮੀ ਉਮਰ ਉੱਤੇ ਹੈ। ਲੋਕ ਬੜੇ ਹੈਰਾਨ ਹੋਏ ਪਈ ਫਿਰ ਅਕਲ ਵਾਲਾ ਕੌਣ ਹੋਇਆ? ਸ਼ੇਖ ਸਾਦੀ ਤੇ ਕਹਿੰਦਾ ਭਈ ਬਜ਼ੁਰਗੀ ਬਅਕਲ ਅਸਤ ਨਾ ਕਿ ਬਸਾਲ, ਭਈ ਬਜ਼ੁਰਗੀ ਅਕਲ ਉੱਤੇ ਡਿਪੈਂਡ ਕਰਦੀ ਹੈ, ਅਕਲ ਉੱਤੇ ਮਬਨੀ ਹੈ, ਅਕਲ ਉੱਤੇ ਨਿਰਭਰ ਹੈ। ਅਗਲੀ ਗੱਲ ਹੋਰ ਬੜੀ ਅਜੀਬੋ ਗਰੀਬ ਸੀ। ਨੰਦ ਲਾਲ ਜੀ ਕਹਿਣ ਲੱਗੇ, ਕਈ ਮੈਂ ਬਜ਼ੁਰਗ ਵੇਖੇ ਨੇ, ਉਹ ਮਰਦੇ ਮਰਦੇ ਕਹਿ ਜਾਂਦੇ ਨੇ ਆਪਣੇ ਪੁੱਤ ਨੂੰ, ਮਹਿੰਦਰਾ, ਆਹ ਗੰਡੇ ਹੋਣਾਂ ਸਾਡਾ ਇੱਕ ਦਿਨ ਗੰਨਾ ਭੰਨਿਆ ਸੀ ਪੈਲੀ ਚੋਂ ਗੰਨਾ, ਤੇ ਪੁੱਤਰਾ ਜੇ ਤੂੰ ਇਹਨਾਂ ਦਾ ਖਲਵਾੜਾ ਨਾ ਸਾੜੇਂ ਹਜ਼ਾਰ ਭਰੀ ਦਾ, ਤੇ ਜਿਹਾ ਤੂੰ ਮੇਰੇ ਘਰ ਜੰਮਿਆ ਜਿਹਾ ਨਾ ਜੰਮਿਆ। ਬੁੱਢਾ ਮਰਦਾ ਮਰਦਾ ਸਿਆਪਾ ਪਾ ਗਿਆ, ਇੱਕ ਗੰਨੇ ਤੋਂ ਕਹਿੰਦਾ ਖਲਵਾੜਾ ਸਾੜ ਦੇ, ਕਾਹਦਾ ਬਜ਼ੁਰਗ ਹੈ, ਕਹੇ ਤੇ ਸਵਾ। ਬਜ਼ੁਰਗੀ ਤੇ ਉਦੋਂ ਆਉਂਦੀ ਹੈ ਜਦੋਂ ਆਖੇ ਪਿਛਲੀਆਂ ਭੁਲਾ ਦੇ, ਪਿਛਲੀਆਂ ਤੇ ਮਿੱਟੀ ਪਾ ਦੇ, ਅੱਗੇ ਰਸਤਾ ਸਾਫ਼ ਕਰ। ਜੇ ਉਹਨੇ ਬਦੀ ਕੀਤੀ ਹੈ, ਤੂੰ ਨੇਕੀ ਕਰਕੇ ਉਹਨੂੰ ਜਿੱਤ ਲਾ। ਜਿਹੜਾ ਬਦੀ ਦਾ ਬਦਲਾ ਬਦੀ ਨਾਲ ਲੈਣਾ ਚਾਹੁੰਦਾ, ਦੁਹਾਈ ਰੱਬ ਦੀ, ਉਹ ਬਜ਼ੁਰਗ ਨਹੀਂ।
ਨੰਦ ਲਾਲ ਨੂੰ ਪੁੱਛਿਆ, ਕੋਈ ਤੇਰੀ ਅਕਲ 'ਚ ਬਜ਼ੁਰਗ ਹੈ? ਤੇ ਨੰਦ ਲਾਲ ਝੂਮ ਗਿਆ, ਕਹਿਣ ਲੱਗਾ, ਹਾਂ ਹੈ। ਕਿਹਨੂੰ ਬਜ਼ੁਰਗ ਮੰਨਣਾ? ਨੰਦ ਲਾਲ ਸਾਹਿਬ ਕਹਿਣ ਲੱਗੇ, ਬਸ ਬਜ਼ੁਰਗੀ ਹਸਤ ਅੰਦਰ ਯਾਦ ਓ। ਜਿਸ ਦੇ ਦਿਲ ਵਿੱਚ ਵਾਹਿਗੁਰੂ ਦੀ ਯਾਦ ਹਰ ਵੇਲੇ ਸਮਾਈ ਰਹਿੰਦੀ ਹੈ, ਭਾਵੇਂ 5 ਵਰ੍ਹਿਆਂ ਦਾ ਤੇ ਭਾਵੇਂ 500 ਵਰ੍ਹੇ ਦਾ, ਉਹ ਬਜ਼ੁਰਗ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਨਹੀਂ ਭਈ 5 ਬਰਸ ਕੋ ਅਨਾਥ ਧਰੂ ਬਾਲਕ, ਹਰ ਸਿਮਰਤ ਅਗਮ ਅਟਾਰੇ। 5 ਵਰ੍ਹਿਆਂ ਦਾ ਧਰੂ, ਨਿੱਕਾ ਜਿਹਾ ਮਾਸੂਮ ਬੱਚਾ, ਉਹਨੇ ਹਰੀ ਸਿਮਰਿਆ, ਉਹ ਅਟਲ ਹੋ ਗਿਆ, ਉਹ ਅਮਰ ਹੋ ਗਿਆ। ਪ੍ਰਹਲਾਦ ਬੱਚਾ ਹੈ, ਹਰਣਾਕਸ਼ ਪਿਓ ਬੜਾ ਵੱਡਾ ਬੁੱਢਾ ਹੈ। ਹਰਣਾਕਸ਼ ਦਾ ਨਾਮ ਲੈਣ ਲੱਗਿਆਂ ਲੋਕੀ 34 ਗਾਲਾਂ ਕੱਢਦੇ ਨੇ, ਪ੍ਰਹਲਾਦ ਦਾ ਨਾਮ ਲੈਣ ਲੱਗੇ ਐਨ ਮਸਤੀ 'ਚ ਝੂਮ ਜਾਂਦੇ ਨੇ। ਪ੍ਰਹਲਾਦ ਦੇ ਦਿਲ ਵਿੱਚ ਵਾਹਿਗੁਰੂ ਦੀ ਯਾਦ ਹੈ, ਉਹ ਬਜ਼ੁਰਗ ਹੈ। ਹਰਣਾਕਸ਼ ਦੇ ਦਿਲ ਵਿੱਚ ਵਾਹਿਗੁਰੂ ਦੀ ਯਾਦ ਨਹੀਂ, ਇਸ ਵਾਸਤੇ ਉਹ ਬਜ਼ੁਰਗ ਨਹੀਂ। ਬਸ ਬਜ਼ੁਰਗੀ ਹਸਤ ਅੰਦਰ ਯਾਦ ਓ, ਇਸ ਵਾਸਤੇ ਕੁਨ ਯਾਦ ਓ, ਕੁਨ ਯਾਦ ਓ, ਕੁਨ ਯਾਦ ਓ। ਗਰ ਬਜ਼ੁਰਗੀ ਬਾਇਦ ਤੋ ਕੁਨ ਬੰਦਗੀ। ਜੇ ਬਜ਼ੁਰਗੀ ਚਾਹੁੰਨਾ ਤਾਂ ਬੰਦਗੀ ਕਰ। گر بزرگی باید تو کن بندگی، ورنہ آخر میں کسے شرمندگی۔ ਸ਼ਰਮ ਕੁਨ, ਹਾਂ ਸ਼ਰਮ ਕੁਨ, ਹਾਂ ਸ਼ਰਮ ਕੁਨ। ਹਯਾ ਕਰ, ਸ਼ਰਮ ਕਰ, ਲੱਜਾ ਕਰ। ਸ਼ਰਮ ਕੁਨ, ਹਾਂ ਸ਼ਰਮ ਕੁਨ, ਹਾਂ ਸ਼ਰਮ ਕੁਨ, ਈਂ ਦਿਲੇ ਚੂੰ ਸੰਗ ਖੁਦ ਰਾ ਨਰਮ ਕੁਨ। ਜਿਹੜਾ ਤੇਰੇ ਸੀਨੇ ਵਿੱਚ ਮੌਲਾ ਦੀ ਜ਼ਾਤ ਨੇ ਮਾਸ ਦਾ ਟੁਕੜਾ ਦਿਲ ਪਾਇਆ ਨਾ, ਦਿਲ ਮਾਸ ਦਾ ਟੁਕੜਾ, ਇਹਨੂੰ ਪੱਥਰ ਦਾ ਨਾ ਬਣਾ। ਇਸ ਦਿਲ ਨੂੰ ਪੱਥਰ ਦਾ ਟੁਕੜਾ ਨਾ ਬਣਾ, ਬੇਰਹਿਮ ਨਾ ਬਣ, ਜੱਲਾਦ ਨਾ ਬਣ, ਬੁੱਚੜ ਨਾ ਬਣ, ਤਰਸਵਾਨ ਬਣ, ਦਇਆਵਾਨ ਬਣ, ਮਿਹਰਬਾਨ ਬਣ, ਹਰ ਇੱਕ ਦਾ ਭਲਾ ਮੰਗ ਤਾਕਿ ਤੂੰ ਬਜ਼ੁਰਗ ਬਣ ਜਾਏ। ਸ਼ਰਮ ਕੁਨ, ਹਾਂ ਸ਼ਰਮ ਕੁਨ, ਹਾਂ ਸ਼ਰਮ ਕੁਨ, ਈਂ ਦਿਲੇ ਚੂੰ ਸੰਗ ਖੁਦ ਰਾ ਨਰਮ ਕੁਨ। ਤੇ ਕਹਿੰਦੇ ਕਹਿੰਦੇ ਫਿਰ ਨੰਦ ਲਾਲ ਜੀ ਮਸਤ ਹੋ ਗਏ, ਮਸਤ, ਮਸਤੀ ਦੇ ਆਲਮ ਵਿੱਚ ਕਹਿੰਦੇ ਨੇ, ਐ ਮੇਰੇ ਵਾਹਿਗੁਰੂ, ਐ ਮੇਰੇ ਸਿਰਜਣਹਾਰ, ਤੂੰ ਇੱਕ ਪਾਣੀ ਦੇ ਪਲੀਤ ਕਤਰੇ ਵਿੱਚੋਂ, ਸਰਬੁਲੰਦਾ ਮੈਲ ਪਸਤੀ ਚੇ ਕੁਨਦ, ਹੱਕ ਪਰਸਤਾ ਖੁਦ ਪਰਸਤੀ ਚੇ ਕੁਨਦ, ਖੁਦ ਪਰਸਤੀ ਕਤਰਾਏ ਨਾਪਾਕ ਤੂੰ। ਰੱਬ ਦੀ ਪੂਜਾ ਛੱਡ ਕੇ ਆਪਣੇ ਆਪ ਨੂੰ ਮੱਥੇ ਟਿਕਵਾਉਣ ਲੱਗ ਪਿਆ, ਕੋਈ ਸ਼ਰਮ ਕਰ। ਰੱਬ ਦੀ ਪੂਜਾ ਤਿਆਗ ਕੇ ਆਪਣੀ ਪੂਜਾ ਕਰਵਾਉਣ ਲੱਗ ਪਿਆ, ਕੋਈ ਹਯਾ ਕਰ। ਓਏ ਤੂੰ ਪੂਜਾ ਕਰਵਾ ਰਿਹਾ ਪਾਣੀ ਦਾ ਇੱਕ ਪਲੀਤ ਕਤਰਾ, ਪਾਣੀ ਦੀ ਇੱਕ ਪਲੀਤ ਬੂੰਦ।
ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਰਕਤ ਬਿੰਦ ਕਰ, ਮਾਤਾ ਪਿਤਾ ਦੀ ਰਕਤ ਬਿੰਦ ਵਿੱਚੋਂ, ਮਾਤਾ ਪਿਤਾ ਦੇ ਪਲੀਤ ਜਿਹੇ ਪਾਣੀ ਦੇ ਕਤਰੇ ਵਿੱਚੋਂ ਮੌਲਾ ਦੀ ਜ਼ਾਤ ਨੇ ਤੈਨੂੰ ਅਸ਼ਰਫੁਲ ਮਖਲੂਕ ਬਣਾ ਦਿੱਤਾ, ਨਿਰੰਕਾਰ ਨੇ ਤੈਨੂੰ 84 ਲੱਖ ਜੂਨ ਦਾ ਬਾਦਸ਼ਾਹ ਬਣਾ ਦਿੱਤਾ। ਉਹਦਾ ਧਿਆਨ ਧਰ ਜਿਨ ਪਾਣੀ ਦੇ ਪਲੀਤ ਕਤਰੇ ਵਿੱਚੋਂ ਤੇਰਾ ਵਜੂਦ ਬਣਾਇਆ। ਮੈਂ ਇੱਕ ਸੂਫੀ ਮਰਦ ਦਾ ਤਰਜਮਾ ਪੜ੍ਹਿਆ ਭਾਈ ਸਾਹਿਬ ਦਾ, ਉਹ ਕਹਿੰਦੇ ਨੇ, "ऐ कतरा-ए नापाक में जान डालने वाले", ਪਾਣੀ ਦੇ ਪਲੀਤ ਜਿਹੇ ਕਤਰੇ ਵਿੱਚ ਜ਼ਿੰਦਗੀ ਪਾਉਣ ਵਾਲੇ ਰੱਬ ਜੀ, "ऐ कतरा-ए नापाक में जान डालने वाले, ऐ रहम के सांचे में हसीं ढालने वाले, नाअहल हूँ दाता, तू मुझे अहल बना दे, मुसीबत में फंसा हूँ, तू मुझे सहल बना दे। ਐ ਮੇਰੇ ਮਾਲਕਾ, ਪਾਣੀ ਦੇ ਪਲੀਤ ਕਤਰੇ ਵਿੱਚ ਜ਼ਿੰਦਗੀ ਪਾਉਣ ਵਾਲਿਆ, ਮੇਰੇ ਤੇ ਤਰਸ ਕਰ, ਮੇਰੇ ਤੇ ਦਇਆ ਕਰ। ਤੇ ਜਿਨ੍ਹਾਂ ਲੋਕਾਂ ਨੇ ਕਦੇ ਉਹਨੂੰ ਚੇਤਾ ਹੀ ਨਹੀਂ ਕੀਤਾ, ਆਪਣੇ ਹਾਰ ਸ਼ਿੰਗਾਰ ਵਿੱਚ ਹੀ ਬੀਤ ਜਾਂਦੀ ਏ, ਆਪਣੇ ਆਪ ਨੂੰ ਚਮਕਾਉਣ ਵਿੱਚ ਹੀ ਬੀਤ ਜਾਂਦੀ ਏ, ਦਿਨ ਖਾਂਦਿਆਂ ਬੀਤ ਗਿਆ, ਰਾਤ ਸੁੱਤਿਆਂ ਬੀਤ ਗਈ, ਉਹਨਾਂ ਨੇ ਜ਼ਿੰਦਗੀ ਦਾ ਕੀ ਲੁਤਫ ਉਠਾਇਆ, ਕੀ ਉਹਨਾਂ ਨੇ ਜ਼ਿੰਦਗੀ ਵਿੱਚੋਂ ਆ ਕੇ ਖੱਟਿਆ? ਰੈਣ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਰੋੜਾਂ ਰੁਪਈਆਂ ਦੇ ਮੁੱਲ ਦਾ, ਲੱਖਾਂ, ਅਰਬਾਂ, ਖਰਬਾਂ ਰੁਪਈਆਂ ਦੇ ਮੁੱਲ ਦਾ ਹੀਰਾ ਜਨਮ ਉਹਨਾਂ ਨੇ ਖਾਣ ਪੀਣ ਤੇ ਵਿਸ਼ੇ ਵਿਕਾਰ ਦੀਆਂ ਕੌਡੀਆਂ ਵਿੱਚ ਬਰਬਾਦ ਕਰ ਦਿੱਤਾ, ਨਿਸ਼ਫਲ ਗਵਾ ਦਿੱਤਾ। ਨਹੀਂ ਚੇਤਿਆ ਉਹਨਾਂ ਨੇ ਸਤਨਾਮ ਵਾਹਿਗੁਰੂ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਤਮਾਮ ਜ਼ਿੰਦਗੀ ਭਰ ਆਪਣਾ ਮਨ ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਲੀਨ ਰੱਖਿਆ, ਬਦਫੈਲੀਆਂ ਵਿੱਚ ਰੁੱਝੇ ਰਹੇ। ਨਹੀਂ ਗੁਰੂ ਨੂੰ ਮਿਲੇ, ਨਹੀਂ ਸੰਗਤ ਵਿੱਚ ਆਏ, ਨਹੀਂ ਕੋਈ ਨੇਕ ਕਰਮ ਕੀਤਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਜੀ ਮੁਕਤ ਗੁਰ ਕੀਨਾ ਬੰਧਨ ਕਾਟ, ਮੁਕਤ ਗੁਰ ਕੀਨਾ ਬੰਧਨ ਕਾਟ, ਮੁਕਤ। ਤਗੜੇ ਹੋ, ਤਗੜੇ। ਓ ਮੁਕਤ ਗੁਰ ਕੀਨਾ ਬੰਧਨ ਕਾਟ, ਮੁਕਤ ਗੁਰ ਕੀਨਾ ਬੰਧਨ ਕਾਟ ਮੁਕਤ ਗੁਰ। ਹਾਂ।